ਕਿ ਕ੍ਰਿਸਚਨ ਲੋਕ ਕੁੱਤੇ ਹੁੰਦੇ ਨੇ, ਤੇ ਉਹਨਾਂ ਨੂੰ, ਜਿਨ੍ਹਾਂ ਨੂੰ ਅੱਜ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀ, ਉਹਨਾਂ ਨੇ ਮਾਫੀ ਨਹੀਂ ਮੰਗੀ। ਮੈਂ ਇਹ ਗੱਲ ਕਹਿਣੀ ਚਾਹਨਾ ਕਿ ਜੋ ਸਾਡੇ ਪਤਵੰਤੇ ਸੱਜਣ ਅਤੇ ਪ੍ਰਭੂ ਦੇ ਦਾਸ ਅੱਜ ਉਹਨਾਂ ਕੋ ਗਏ ਨੇ, ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਨਾਲ ਗੁਫ਼ਤਗੂ ਕੀਤੀ, ਉਹ ਆਪ ਹੀ ਸਟੇਟਮੈਂਟਾਂ ਦੇਈ ਜਾਂਦੇ ਨੇ। ਜਦ ਤੱਕ ਉਹ ਆਪਣੇ ਸ਼ਬਦਾਂ ਦੀ ਆਪਣੇ ਵੱਲੋਂ ਸਪਸ਼ਟੀਕਰਨ ਅਤੇ ਮਾਫੀ ਨਹੀਂ ਮੰਗਦੇ ਤੇ ਸੰਘਰਸ਼ ਜਾਰੀ ਰਹੇਗਾ। ਵਾਅਦਾ ਆ ਸੰਗਤ ਦੇ ਨਾਲ, ਜਿਹੜੇ ਕੰਮ ਲਈ ਅਸੀਂ ਉੱਠੇ ਆ, ਕਰਕੇ ਪੂਰਾ ਹਟੇ ਆ, ਕਿਉਂਕਿ ਪ੍ਰਭੂ ਦੀ ਮਰਜ਼ੀ ਸਾਡੇ ਨਾਲ ਹੁੰਦੀ ਹੈ। ਧਰਿੰਦਰ ਸ਼ਾਸਤਰੀ ਤੇ ਵੀ ਪਰਚਾ ਹੋਏਗਾ, ਤੁਸੀਂ ਵੀ ਦੇਖੋਗੇ ਤੇ ਸਾਰੀ ਦੁਨੀਆ ਦੇਖੇਗੀ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਇਸ ਸ਼ਾਮ ਦੇ ਸਮੇਂ ਮੈਂ ਆਪ ਸਭ ਦੇ ਰੂਬਰੂ ਹੋ ਰਿਹਾ ਹਾਂ ਕਿ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਵੇਂ ਮਸੀਹਤ ਨੂੰ ਨਜ਼ਰ ਲੱਗ ਗਈ ਹੁੰਦੀ ਹੈ, ਤੇ ਸਾਡੇ ਪ੍ਰਭੂ ਦੇ ਦਾਸ ਆਪਣੇ ਆਪਣੇ ਪਵਿੱਤਰ ਸਟੇਜ ਦੇ ਉੱਤੋਂ ਆਪਣੀਆਂ ਭੜਾਸਾਂ ਕੱਢਣ ਲੱਗੇ ਹੋਏ ਨੇ। ਮੈਂ ਉਹਨਾਂ ਨੂੰ ਇਹ ਨਸੀਹਤ ਦੇਣੀ ਚਾਹੁੰਦਾ, ਮੈਂ ਕੁਛ ਨਹੀਂ ਆ, ਕਿਉਂਕਿ ਉਹਨਾਂ ਦੇ ਕੋਲ ਬਹੁਤ ਵੱਡੇ ਵੱਡੇ ਮੀਡੀਆ ਦੇ ਡਿਜੀਟਲ ਸੈਟਅਪ ਨੇ ਤੇ ਜਿੱਥੇ ਫੇਕ ਆਈਡੀਆਂ ਵੀ ਬਣੀਆਂ ਹੋਈਆਂ ਨੇ, ਕਿਉਂਕਿ ਲਾਈਕ ਵੀ ਵਧਾਣੇ ਹੁੰਦੇ ਆ, ਵਿਊ ਵੀ ਵਧਾਣੇ ਹੁੰਦੇ, ਕਮੈਂਟ ਵੀ ਵਧਾਣੇ ਹੁੰਦੇ ਆ, ਤੇ ਉਹਨਾਂ ਦੇ ਕੋਲ ਬਹੁਤ ਵੱਡਾ ਸਿਸਟਮ ਹੈ। ਜਦੋਂ ਅਸੀਂ ਬੋਲਦੇ ਆ, ਸੱਚਾਈ ਦੀ ਗੱਲ ਕਰਦੇ ਆ, ਤਾਂ ਉਦੋਂ ਉਹ ਸਾਰੇ ਹੀ ਨਕਲੀ ਲੋਕ ਉਹਦੇ ਤੇ ਕਮੈਂਟ ਦੇਣਾ ਸ਼ੁਰੂ ਕਰ ਦਿੰਦੇ ਆ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੁੰਦੀ ਹੈ। ਪਰ ਮੈਂ ਇੱਕ ਦੱਸਦਾ ਗੱਲ, ਜਦੋਂ ਜਦੋਂ ਮਸੀਹਤ ਤੇ ਕੋਈ ਪ੍ਰੋਬਲਮ ਆਈ ਹੈ, ਉਦੋਂ ਉਹਦੀ ਉਦੋਂ ਉਦੋਂ ਅਸੀਂ ਉੱਠ ਕੇ ਆਏ ਆ। ਬਹੁਤ ਜਣਿਆਂ ਨੇ ਸਵਾਲ ਕੀਤੇ ਕਿ ਪੱਚੀ ਤਰੀਕ ਤੋਂ ਜੋ ਵਿਵਾਦ ਚੱਲਦੇ ਸੀ, ਤੁਸੀਂ ਉਦੋਂ ਕਿਉਂ ਨਹੀਂ ਸਾਹਮਣੇ ਆਏ? ਅਸੀਂ ਉਦੋਂ ਇਸ ਲਈ ਸਾਹਮਣੇ ਨਹੀਂ ਆਏ ਕਿ ਦੋ ਪਰਿਵਾਰਾਂ ਦੀ ਆਪਸ ਦੀ ਲੜਾਈ ਸੀ। ਪਰ ਜਦੋਂ ਪਰਿਵਾਰਾਂ ਦੀ ਲੜਾਈ ਉੱਭਰ ਕੇ ਬਾਹਰ ਆ ਜਾਂਦੀ ਹੈ ਤੇ ਸਮਾਜ ਦੀ ਸੜਕਾਂ ਦੀ ਲੜਾਈ ਬਣ ਜਾਂਦੀ ਹੈ, ਉਹ ਫਿਰ ਪਰਿਵਾਰਾਂ ਦੀ ਲੜਾਈ ਨਹੀਂ ਰਹਿੰਦੀ, ਉਹ ਪੂਰੀ ਕਮਿਊਨਿਟੀ ਦੀ ਤੇ ਪੂਰੇ ਸਮਾਜ ਦੀ ਲੜਾਈ ਹੋ ਜਾਂਦੀ ਹੈ। ਪਿਛਲੇ ਦਿਨੀ ਜਦੋਂ ਅਸੀਂ ਪਵਿੱਤਰ ਸਟੇਜਾਂ ਦੇ ਉੱਤੋਂ ਆਪਣੀਆਂ ਭੜਾਸਾਂ ਕੱਢਣ ਲੱਗੇ ਤੇ ਪ੍ਰਭੂ ਦੇ ਦਾਸ ਪਾਸਟਰ ਅੰਕੁਰ ਨਰੂਲਾ ਜੀ ਆਪਣੇ ਉਹ ਬੋਲ ਖੋ ਬੈਠੇ ਅਤੇ ਉਹਨਾਂ ਦੇ ਵਿੱਚ ਉਹਨਾਂ ਨੇ ਜਾਣੇ ਜਾਂ ਅਣਜਾਣੇ ਦੇ ਵਿੱਚ, ਸਾਨੂੰ ਨਹੀਂ ਪਤਾ ਵੀ ਜਾਣ ਬੁੱਝ ਕੇ ਜਾਂ ਅਣਜਾਣ ਪੁਣੇ ਦੇ ਵਿੱਚ, ਉਹਨਾਂ ਨੇ ਇੱਕ ਬਾਈਬਲ ਨੂੰ ਸੰਬੋਧਨ ਕਰਦੇ ਹੋਏ ਇਹ ਗੱਲਾਂ ਕਰ ਦਿੱਤੀਆਂ ਕਿ ਕ੍ਰਿਸਚਨ ਲੋਕ ਕੁੱਤੇ ਹੁੰਦੇ ਨੇ, ਤੇ ਉਹਨਾਂ ਨੂੰ, ਜਿਨ੍ਹਾਂ ਨੂੰ ਅੱਜ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀ, ਉਹਨਾਂ ਨੇ ਮਾਫੀ ਨਹੀਂ ਮੰਗੀ। ਪਰ ਫਿਰ ਵੀ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਜੋ ਸਾਡੇ ਪਤਵੰਤੇ ਸੱਜਣ ਅਤੇ ਪ੍ਰਭੂ ਦੇ ਦਾਸ ਅੱਜ ਉਹਨਾਂ ਕੋ ਗਏ ਨੇ, ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਨਾਲ ਗੁਫ਼ਤਗੂ ਕੀਤੀ, ਉਹ ਆਪ ਹੀ ਸਟੇਟਮੈਂਟਾਂ ਦੇਈ ਜਾਂਦੇ ਨੇ, ਜਦ ਕਿ ਉਹਦੀ ਕਲੈਰੀਫਿਕੇਸ਼ਨ ਅੱਜ ਪੜ੍ਹੀ ਲਿਖੀ ਜਨਰੇਸ਼ਨ ਆ, ਪੜ੍ਹੇ ਲਿਖੇ ਲੋਕ ਨੇ, ਉਹ ਅੰਕੁਰ ਨਰੂਲਾ ਜੀ ਨੂੰ ਆਪ ਦੇਣੀ ਚਾਹੁੰਦੀ ਹੈ, ਚਾਹੀਦੀ ਹੈ। ਮੈਂ ਦੱਸਣਾ ਚਾਹਨਾ, ਜੇ ਲੋਕ ਕਹਿਣ ਕਿ ਮੈਂ ਨਹੀਂ, ਮੈਂ ਆਪਣੇ ਪਰਿਵਾਰ ਦੀ ਜ਼ਮੀਨ ਉਹਨਾਂ ਨੂੰ ਚਰਚ ਚਲਾਉਣ ਦੇ ਲਈ ਦਿੱਤੀ, ਘਰ ਦਿੱਤਾ, ਤੇ ਮੈਂ ਇਦਾਂ ਦੀ ਗੱਲ ਕੁਛ ਨਹੀਂ ਰੱਖਦਾ ਕਿ ਮੇਰੀ ਉਹਨਾਂ ਨਾਲ ਵੈਰ ਵਿਰੋਧ। ਪਰ ਮੈਂ ਇੱਕ ਗੱਲ ਦੱਸਣੀ ਚਾਹਨਾ, ਜਦੋਂ ਵੀ ਮਸੀਹ ਕੌਮ ਦੇ ਉਲਟ ਕੋਈ ਬੋਲੇਗਾ, ਚਾਹੇ ਉਹ ਕੋਈ ਆਪਣਾ ਆ ਚਾਹੇ ਕੋਈ ਬੇਗਾਨਾ ਆ, ਤੇ ਉਹਦੇ ਉੱਥੇ ਆਵਾਜ਼ ਅਸੀਂ ਚੁੱਕਣੀ ਚੁੱਕਣੀ ਹੈ, ਚਾਹੇ ਮੇਰੇ ਪਰਿਵਾਰ ਚੋਂ ਕੋਈ ਨਾ ਹੋਵੇ। ਜੇ ਉਹ ਮਸੀਹ ਕੌਮ ਦੇ ਜਾਂ ਪ੍ਰਭੂ ਦੇ ਉਲਟ ਬੋਲੇਗਾ ਤਾਂ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ ਅਤੇ ਕੌਮ ਦੀ ਖਾਤਰ ਸੰਘਰਸ਼ ਵੀ ਕਰਾਂਗੇ। ਹੁਣ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਕੋਈ ਵੀ ਪਰਸਨਲ ਵਿਊ ਨਹੀਂ ਸੀ, ਉਹ ਜਿੰਨੇ ਵੀ ਵਿਊ ਸੀ ਸੰਗਤ ਦੇ ਵਿਊ ਸੀ। ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਦ ਤੱਕ ਉਹ ਆਪਣੇ ਸ਼ਬਦਾਂ ਦੀ ਆਪਣੇ ਵੱਲੋਂ ਸਪਸ਼ਟੀਕਰਨ ਅਤੇ ਮਾਫੀ ਨਹੀਂ ਮੰਗਦੇ ਤੇ ਸੰਘਰਸ਼ ਜਾਰੀ ਰਹੇਗਾ। ਜਿਸ ਤਰ੍ਹਾਂ ਕ੍ਰਿਸਚਨ ਕਮਿਊਨਿਟੀ, ਕ੍ਰਿਸਚਨ ਕਲੀਸਿਆ ਸਾਨੂੰ ਹੁਕਮ ਲਾਏਗੀ, ਅਸੀਂ ਉਹਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਡੀ ਪਰਸਨ ਪਰਸਨਲ ਕਿਸੇ ਨਾਲ ਕੋਈ ਰੰਜਿਸ਼ ਨਹੀਂ ਆ। ਮਸੀਹ ਦੀ ਦੇਹ, ਪ੍ਰਭੂ ਦੀ ਦੇਹ, ਪ੍ਰਭੂ ਦੀ ਬਾਡੀ ਆਫ ਕ੍ਰਾਈਸਟ ਕ੍ਰਿਸਚੀਅਨਸ ਨੂੰ ਜਦੋਂ ਗਾਲੀ ਦੇ ਨਾਲ ਸੰਬੋਧਨ ਸੰਬੋਧਨ ਕੀਤਾ ਗਿਆ ਆ ਤੇ ਪੂਰੇ ਪੰਜਾਬ ਕੀ ਪੂਰੀ ਦੁਨੀਆ ਭਰ ਦੀ ਸੰਗਤ ਦੇ ਵਿੱਚ ਇਹ ਰੋਸ਼ ਹੈ, ਤੇ ਇਹ ਸ਼ਬਦ ਉਹਨਾਂ ਨੂੰ ਵਾਪਸ ਲੈਣੇ ਪੈਣੇ ਆ ਤੇ ਉਹਦੀ ਮਾਫੀ ਮੰਗਣੀ ਪੈਣੀ ਆ। ਅਗਲੀ ਦੀ ਰਣਨੀਤੀ ਜਿਸ ਤਰ੍ਹਾਂ ਕਲੀਸਿਆ ਨੇ ਸਾਨੂੰ ਦਿੱਤੀ ਸੀ ਉਸੇ ਤਰੀਕੇ ਦੇ ਨਾਲ ਨਿਭਾਈ ਜਾਏਗੀ। ਕੱਲ ਜੇ ਅੱਜ ਜੇ ਦੋ ਚਾਰ ਜਣੇ ਉਹਨਾਂ ਦੇ ਨਾਲ ਜਾ ਕੇ ਕੋਈ ਸਮਝੌਤਾ ਕਰਕੇ ਆਏ ਜਾਂ ਕਿਸੇ ਗੱਲ ਨੂੰ ਮੰਨ ਕੇ ਆਏ ਆ ਤੇ ਸਾਨੂੰ ਨਹੀਂ ਪਤਾ ਉਹਦੇ ਵਿੱਚ ਕੀ ਗੱਲ ਆ। ਇਹ ਵੀ ਹੋ ਸਕਦਾ ਵੀ ਇਹਨਾਂ ਕੋਲ ਵੱਡਾ ਡਿਜੀਟਲ ਸਿਸਟਮ ਆ, ਉਹ ਤੋੜ ਮਰੋੜ ਕੇ ਇਹਨਾਂ ਨੇ ਵੀ ਪੇਸ਼ ਕੀਤਾ ਹੋਵੇ। ਇਸ ਲਈ ਇਹ ਸਪਸ਼ਟੀਕਰਨ ਮੀਡੀਆ ਦੇ ਵਿੱਚ ਆ ਕੇ ਦੇਣ, ਜਿਵੇਂ ਮੀਡੀਆ ਦੇ ਵਿੱਚ ਵਾਇਰਲ ਹੋਈ ਹੈ ਕਿ ਫਲਾਨੀ ਜਗ੍ਹਾ ਦੇ ਉੱਤੇ ਕ੍ਰਿਸਚਨਾਂ ਨੂੰ ਕੁੱਤੇ ਕਿਹਾ ਗਿਆ, ਉਹ ਦੱਸਣ ਕਿਸ ਤਰ੍ਹਾਂ ਕ੍ਰਿਸਚਨਾਂ ਨੂੰ ਕੁੱਤੇ ਕਿਹਾ ਗਿਆ ਆ। ਇਸ ਦੇ ਲਈ ਜਿਹੜੇ ਲੋਕ ਅੱਜ ਮੈਨੂੰ ਸ਼ਾਮ ਤੋਂ ਫੋਨ ਕਰ ਰਹੇ ਨੇ, ਉਹ ਫੋਟੋਆਂ ਵੀਡੀਓ ਦੇਖ ਕੇ ਮੈਂ ਉਹਨਾਂ ਨੂੰ ਦੱਸਣਾ ਚਾਹਨਾ ਵੀ ਇਦਾਂ ਦੀ ਕੋਈ ਗੱਲ ਨਹੀਂ ਹੈ। ਜੋ ਕ੍ਰਿਸਚਨ ਕਲੀਸਿਆ ਕਹੇਗੀ ਅਸੀਂ ਉਸੇ ਅਕੋਰਡਿੰਗ ਚੱਲਾਂਗੇ, ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ ਤੇ ਹਾਜ਼ਰ ਰਹਾਂਗੇ। ਗੱਲ ਜੇ ਕਰੀਏ ਧਰਿੰਦਰ ਸ਼ਾਸਤਰੀ ਦੀ, ਧਰਿੰਦਰ ਸ਼ਾਸਤਰੀ ਦੀ ਕਮਾਂਡ ਵੀ ਇਹਨਾਂ ਦੇ ਹੱਥ ਸੀ, ਇਹਨਾਂ ਨੇ ਉਹਨਾਂ ਤੇ ਦਰਖਾਸਤਾਂ ਦਿੱਤੀਆਂ ਤੇ ਇਹਨਾਂ ਨੇ ਉਹ ਕਰਾਉਣਾ ਸੀ। ਹੁਣ ਉਹ ਵੀ ਸਿਸਟਮ ਇਸ ਤੋਂ ਬਾਅਦ ਚੱਲੇਗਾ ਤੇ ਤੁਹਾਡੇ ਨਾਲ ਜਾਓ ਵਾਅਦਾ ਆ ਸੰਗਤ ਦੇ ਨਾਲ, ਜਿਹੜੇ ਕੰਮ ਲਈ ਅਸੀਂ ਉੱਠੇ ਆ ਕਰਕੇ ਪੂਰਾ ਉੱਠ ਹਟੇ ਆ, ਕਿਉਂਕਿ ਪ੍ਰਭੂ ਦੀ ਮਰਜ਼ੀ ਸਾਡੇ ਨਾਲ ਹੁੰਦੀ ਹੈ। ਧਰਿੰਦਰ ਸ਼ਾਸਤਰੀ ਤੇ ਵੀ ਪਰਚਾ ਹੋਏਗਾ, ਤੁਸੀਂ ਵੀ ਦੇਖੋਗੇ ਤੇ ਸਾਰੀ ਦੁਨੀਆ ਦੇਖੇਗੀ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ।